ਸੋਈਏ ਮਹੱਲੇ ਤੀਜੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਈ ਪੁਰਖ ਸਿਵਰ ਸਾਚਾ ਜਾ ਕਾ ਇੱਕ ਨਾਮ ਅਛਲ ਸੰਸਾਰੀ ਜਿਨ ਭਗਤ ਭਵਜਲ ਤਾਰੇ ਸਿਮਰਹੁ ਸੋਈ ਨਾਮ ਪ੍ਰਧਾਨ ਤਿਤ ਨਾਮ ਰਸਕ ਨਾਨਕ ਲੈਣਾ ਠਾਪਿਉ ਜੀਨ ਸਰਬ ਸਿਦੀ ਕਬ ਜਨ ਕਲ ਸੁਭੂਦੀ ਕੀਰਤ ਜਨ ਅਮਰਦਾਸ ਬਿਸਤਰੀਆ ਕੀਰਤ ਰਵ ਕਿਰਨ ਪ੍ਰਗਟ ਸੰਸਾਰ ਹੈ ਸਾਖਤ ਰੂਬਰ ਮਬਲਸਰਾ ਉੱਤਰ ਦੱਖਣ ਹੈ ਪੁਬ ਅਰ ਪੱਛਮ ਜੈ ਜੈ ਕਾਰਜ ਪੰਥ ਨਰਾ ਹਰ ਨਾਮ ਰਸਨ ਗੁਰਮੁਖ ਵਰਦਾਇਉ ਉਲਟ ਗੰਗ ਪੱਛਮ ਧਰਿਆ ਸੋਈ ਨਾਮ ਅਛਲ ਭਗਤ ਹੈ ਭਵ ਤਾਰਨ ਅਮਰਦਾਸ ਗੁਰ ਕਉ ਫੁਰਿਆ ਸਿਮਰਹਿ ਸੋਈ ਨਾਮ ਜਖ ਅਰ ਕਿੰਨਰ ਸਾਧਕ ਸਿੱਧ ਸਮਾਧ ਹਰਾ ਸਿਮਰਹਿ ਨਖ ਅਤਰ ਅਵਰ ਧੂ ਮੰਡਲ ਨਾਰਦਾਜ ਪ੍ਰਹਿਲਾਦ ਵਰਾ ਸਸੀ ਅਰ ਅਰ ਸੂਰ ਨਾਮ ਉਲਾਸਹਿ ਸੈਨ ਲੋ ਜਿਨ ਉਧਰਿਆ ਸੋਈ ਨਾਮ ਅਸ਼ਲ ਭਗਤਹਿ ਭਵ ਤਾਰਨ ਅਮਰਦਾਸ ਗੁਰ ਕਉ ਫੁਰਿਆ सोई नाम शिवर नवनाथ निरंजन शिव सनकाद समुत्थरिया 84 सिद्ध बुद्ध जितराती अंबरीक भवजल तरिया बुद्धो अकरूर तनोचन नामा कालकबीर किलविकहरिया सोई नाम अचल भगत है भवतारण अमरदास गुरु कौ फुरिया ਤਿਤ ਨਾਮ ਲਾਗ ਤੈ ਤੀਸ ਧਿਆਵਹਿ ਜਤੀ ਤਪੀਸਰ ਮਨ ਵਸਿਆ ਸੋਈ ਨਾਮ ਸਿਮਰ ਗੰਗੇਵ ਪਤਾਮਹਿ ਚਰਨ ਚਿਤ ਅਮਰਤ ਰਸਿਆ ਤਿਤ ਨਾਮ ਗੁਰੂ ਗੰਭੀਰ ਗਰੂ ਮਤ ਸਤ ਕਰ ਸੰਗਤ ਉਦਰੀਆ ਸੋਈ ਨਾਮ ਅਸ਼ਲ ਭਗਤ ਹੈ ਭਵ ਤਾਰਨ ਅਮਰਦਾਸ ਗੁਰ ਕਉ ਫੁਰਿਆ ਨਾਮ ਕਿਤ ਸੰਸਾਰ ਕਿਰਨ ਰਵ ਸੁਰਤਰ ਸਾਖ ਹੈ ਉੱਤਰ ਦੱਖਣ ਪੁੱਬ ਦੀਸ ਪਸ਼ਚਮ ਜਸ ਭਖ ਹੈ ਜਨਮ ਤਾਂ ਇਹੋ ਸਕਿਆਤ ਜਿਤ ਨਾਮ ਹਰਿ ਹਿਰਦੈ ਨਿਵਾਸੈ ਸੁਰ ਨਰ ਗਣ ਗੰਧਰਬ ਛੇ ਦਰਸ਼ਨ ਆਸ਼ਾਸੈ ਭਲੋ ਪ੍ਰਸਿੱਧ ਤੇਜੋ ਤਨੋ ਕਲ ਜੋੜ ਕਰ ਧਿਆਇਓ ਸੋਈ ਨਾਮ ਭਗਤ ਭਵਜਲ ਹਰਨ ਗੁਰਿਆਮਰਦਾਸ ਤੈ ਪਾਇਉ ਨਾਮ ਧਿਆਵਹਿ ਦੇਵ ਤਤੀਸ ਅਰ ਸਾਧਕ ਸਿਧ ਨਰ ਨਾਮ ਖੰਡ ਬ੍ਰਹਮੰਡ ਧਾਰੀ ਜਹ ਨਾਮ ਸਮਾਧਿਉ ਹਰਖ ਸੋਗ ਸਮ ਕਰ ਸਾਹਾਰੀ ਨਾਮ ਸਰੂਪਨ ਸਰਬ ਮੈਂ ਭਗਤ ਰਹੇ ਲਿਵ ਤਾਰ ਸੋਈ ਨਾਮ ਪਦਾਰਥ ਅਮਰ ਗੁਰ ਤੁਸ ਦੀਓ ਕਰਤਾਰ ਸਤ ਸੂਰੋ ਸੀਰ ਬਲਵੰਤ ਸਤ ਪਾਏ ਸੰਗਤ ਸਘਨ ਗਰੂ ਮਤ ਨਿਰਵੈਰ ਲੀਨਾ ਜਿਸ ਧੀਰਜ ਧੁਰ ਧਵਲ ਤੁਜਾ ਸੀਤ ਬੈ ਕੁੰਠ ਬੀਣਾ ਪਰਸਹਿ ਸੰਤ ਪਿਆਰ ਜਿਹ ਕਰਤਾ ਰਹਿ ਸੰਜੋਗ ਸਤ ਗੁਰੂ ਸੇਵ ਸੁਖ ਪਾਇਉ ਅਮਰ ਗੁਰ ਕੀ ਤਉ ਜੋਗ ਨਾਮ ਨਾਵਣ ਨਾਮ ਰਸ ਖਾਨ ਅਰ ਭੋਜਨ ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ ਤਨ ਸਤਗੁਰ ਸੇਵਿਓ ਜਿਸ ਪਸਾਏ ਗਤ ਅਗਮ ਜਾਣੀ ਕੁੱਲ ਸੰਭੂਹੁ ਸਮੁਧਰੇ ਪਾਇਓ ਨਾਮ ਨਿਵਾਸ ਸਕੇ ਅਥ ਜਨਮ ਕਾਲ ਉਚਰੈ ਗੁਰ ਪਰਸਿਓ ਅਮਰ ਪ੍ਰਗਾਸ ਬਾਰਜ ਕਰਦਾ ਹਣੈ ਸਿਧ ਸੰਮੁਖ ਮੁਖ ਜੋਵੈ ਰਿਧ ਬਸੈ ਬਾਵੰਗ ਜੋ ਤੀਨ ਲੋਕਾਂਤਰ ਮੋਹ ਹੈ ਹਿਰਦੈ ਬਸੈ ਅਕਹੀਉ ਸੋਏ ਰਸ ਤਿਨਹੀ ਜਾਤਉ ਮੁਖਹੁ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤਉ ਮਸਟਕ ਨਿਸ਼ਾਨ ਸਚਉ ਕਰਮ ਕਾਲ ਜੋੜ ਕਰ ਧਿਆਉ ਪਰਸਿਉ ਗੁਰੂ ਸਤਗੁਰ ਤਿਲਕ ਸਰਬ ਇਛ ਤਿਨ ਪਾਇਉ ਚਰਨ ਤਾ ਪਰ ਸਕਿਆਤ ਚਰਨ ਗੁਰ ਅਮਰ ਪਵੱਲੇ ਰੇ ਹੱਥ ਤਾਂ ਪਰ ਸਕਿਅਤ ਹੱਥ ਲੱਗੈ ਗੁਰ ਅਮਰ ਪੈ ਜੀ ਹੀ ਤਾਂ ਪਰ ਸਕਿਅਤ ਜੀ ਹੀ ਗੁਰ ਅਮਰ ਪਣੀਜੈ ਨੈਣ ਤਾਂ ਪਰ ਸਕਿਅਤ ਨੈਣ ਗੁਰ ਅਮਰ ਪਖਿਜੈ ਸ਼ਰਵਣ ਤਾਂ ਪਰ ਸਕਿਅਤ ਸ਼ਰਵਣ ਗੁਰ ਅਮਰ ਸੁਣੀਜੈ ਸਕਿਅਤ ਸੋਹੀਓ ਜਿਤ ਹੀ ਬਸੈ ਗੁਰ ਅਮਰਦਾਸ ਨਿਜ ਜਗਤ ਪਿਤ ਸਕਿਆਤ ਸੋ ਸਿਰ ਜਾਲਪ ਪਣੈ ਜੋ ਸਿਰ ਨਿਵੈ ਗੁਰ ਅਮਰ ਨੇਤ ਤੇ ਨਰ ਦੁਖ ਨਹ ਭੁਖ ਤੇ ਨਰਨ ਧਨ ਨਹ ਕਹੀਐ ਤੇ ਨਰ ਸੋਕ ਨਹ ਹੂਐ ਤੇ ਨਰ ਸੇ ਅੰਤ ਨਾ ਲਹੀਐ ਤੇ ਨਰ ਸੇਵ ਨਹ ਕਰਹਿ ਤੇ ਨਰ ਸਹਿ ਸਹਸ ਸਮਪੈ ਤੇ ਨਰ ਦੁਲੀਚੈ ਬਹਿ ਤੇ ਨਰ ਪਥੱਪ ਬਥੱਪੈ ਸੁਖ ਲਹਿ ਤੇ ਨਰ ਸੰਸਾਰ ਮਹਿ ਅਪੈ ਪਟ ਰਿਪਮਦ ਤੇ ਸਕਿਆਥ ਤੇ ਨਰ ਜਾਲਪ ਪਣੈ ਗੁਰ ਅਮਰਦਾਸ ਸੋ ਪਰਸਨ ਜੀ ਤੈਂ ਪੜਿਉ ਇਕ ਮਨ ਧਰਿਉ ਇਕ ਕਰ ਇਕ ਪਛਾਣਿਉ ਨੈਣ ਬੈਣ ਮੂਹੇ ਇਕ ਇਕ ਦੋ ਠਾਈ ਨਾ ਜਾਣਿਓ ਸੁਪਨ ਇਕ ਪ੍ਰਤਖ ਇਕ ਇਕਸ ਮਹਿਲੀਣੋ 30 ਇਕ ਅਰ ਪੰਜ ਸਿੱਧ 35 ਨਾ ਖੀਣੋ ਇੱਕੋ ਜੇ ਲੱਖ ਲਖੋ ਅਲਖ ਹੈ ਇਕ ਇਕ ਕਰ ਵਰਨਿਓ ਗੁਰ ਅਮਰਦਾਸ ਜਾਲਪ ਪੜੈ ਤੂੰ ਇਕ ਲੋੜ ਹੈ ਇਕ ਮੰਨਿਓ ਜੇ ਮਤ ਗਹੀ ਜੈ ਦੇਵ ਜੇ ਮਤ ਨਾਮੈ ਸੰਮਾਣੀ ਜੇ ਮਤ ਤ੍ਰਿলোਚਨ ਚਿਤ ਭਗਤ ਕੰਬੀ ਰਹਿ ਜਾਣੀ ਰੁਕ ਮੰਗਦ ਕਰ ਤੂਤ RAM ਜੰਪੋ ਹੋ ਨਿਤ ਭਾਈ ਅਮਰੀਕ ਪ੍ਰਹਿਲਾਦ ਸਰਨ ਗੁਬਿੰਦ ਗਤ ਪਾਈ ਐ ਲੋਭ ਕ੍ਰੋਧ ਤ੍ਰਿਸ਼ਨਾ ਤਜੀ ਸੋ ਮਤ ਜਨ ਜਾਣੀ ਜੁਗਤ ਗੁਰ ਅਮਰਦਾਸ ਨਿਜ ਭਗਤ ਹੈ ਦੇਖ ਦਰਸ ਪਾਵਉ ਮੁਕਤ ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਨਾਸਹਿ ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸਹਿ ਗੁਰ ਅਮਰਦਾਸ ਪਰਸੀਐ ਧਿਆਨ ਲਈਐ ਪਉ ਮੁਕਹਿ ਗੁਰ ਅਮਰਦਾਸ ਪਰਸੀਐ ਆਪਾਉ ਲੱਬੈ ਗਉ ਚੁਕਹਿ ਇਕ ਬਿਨ ਦੁਗਣ ਜੋ ਤਉ ਰਹਿ ਜਾਂ ਸਮੰਤਰ ਮਾਨ ਵਹਿ ਲਹਿ ਜਾਲ ਪਾਪ ਧਾਰਤ ਇਤੜੇ ਗੁਰ ਅਮਰਦਾਸ ਡਿੱਠੈ ਮਿਲਹਿ ਸੱਚ ਨਾਮ ਕਰਤਾਰ ਸੋ ਢਿੜ ਨਾਮਿਕ ਸੰਗ ਰਹਿਉ ਤਾਂ ਤੇ ਅੰਗਤ ਲੈਣਾ ਪ੍ਰਗਟ ਤਾਸ ਚਰਨਹਿ ਲਿਵ ਰਹਿਉ ਤਿਤ ਕੋਲ ਗੁਰ ਅਮਰਦਾਸ ਆਸਾ ਨਿਵਾਸ ਤਾਸ ਗੁਣ ਕਮਣ ਵਖਾਣੋ ਜੋ ਗੁਣ ਅਲਖ ਅਗੰਮ ਤਨਾ ਗੁਣ ਅੰਤ ਨਾ ਜਾਣੋ ਬੋਹਿਥੋ ਵਿਧਾਤਾ ਨਿਰਮਿਓ ਸਭ ਸੰਗਤ ਕੁਲ ਉਧਰਨ ਗੁਰ ਅਮਰਦਾਸ ਕੀਰਤ ਕਹਿ ਤਰਾਹਿ ਤਰਾਹਿ ਤੋ ਪਾ ਸਰਨ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ ਜਹ ਕਹਿ ਤਹ ਭਰਪੂਰ ਸ਼ਾਵਦ ਦੀਪਕ ਦੀਪ ਆਇਓ ਜਿਹ ਸਿੱਖ ਹੈ ਸੰਗ ਰਹਉ ਤਤ ਹਰ ਚਰਨ ਮਲਾਇਓ ਨਾਨਕ ਕੂਲ ਨਿੰਮਲ ਅਵਤਰਿਓ ਅੰਗਦ ਲਹਿਣੀ ਸੰਗ ਹੋ ਗੁਰ ਅਮਰਦਾਸ ਤਾਰਨ ਤਰਨ ਜਨਮ ਜਨਮ ਪਾ ਸਰਨ ਤੋ ਜਪ ਤਪ ਸਤ ਸੰਤੋਖ ਸਿਖ ਦਰਸਨ ਗੁਰ ਸਿੱਖ ਹੈ ਸਰਨ ਪਰਹਿ ਤੇ ਉਭਰਹਿ ਛੋੜ ਜੰਪੂਰ ਕੀ ਲਿਖੈ ਭਗਤ ਭਾਏ ਪ੍ਰਭੂਰ ਰਿਦਾ ਉਚਰੈ ਕਰਤਾਰੈ ਗੁਰ ਗੋਵਰ ਦਰਿਆਉ ਪਲਕਡ ਬੰਤਿਐ ਤਹ ਤਾਰੈ ਨਾਨਕ ਕਉਲ ਨਿੰਮਲ ਅਵਤਰਿਉ ਗੁਣ ਕਰਤਾਰੈ ਉਚਰੈ ਗੁਰ ਅਮਰਦਾਸ ਜਿਨ ਸੇਵਿਉ ਤਿਨ ਦੁਖ ਦਰਿਦਰ ਪਰ ਹਰ ਪਰੈ ਚੇਤ ਚਿਤਵੋਂ ਅਰਦਾਸ ਕਹਉ ਪਰ ਕਹਿ ਪੀ ਨਾ ਸਕਉ ਸਰਬ ਚਿੰਤ ਤੁਝ ਪਾਸ ਸਾਧ ਸੰਗਤ ਹਉ ਤਕਉ ਤੇਰਾ ਹੁਕਮ ਪਵੈ ਨਿਸ਼ਾਨ ਤਉ ਕਰਉ ਸਾਹਿਬ ਕੀ ਸੇਵਾ ਜਬ ਗੁਰ ਦੇਖੈ ਸੁਭ ਦਿਸ਼ਟ ਨਾਮ ਕਰਤਾ ਮੁਖ ਮੇਵਾ ਅਗੰ ਅਲਖ ਕਾਰਨ ਪੁਰਖ ਜੋ ਪਰਮਾਵਹਿ ਸੋ ਕਹੂੰ ਗੁਰ ਅਮਰਦਾਸ ਕਾਰਨ ਕਰਨ ਜਿਵ ਤੂੰ ਰਖਹਿ ਤਿਵ ਰਹੂੰ ਵਿਖੇ ਕੇ ਗੁਰ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੈ ਸੱਚ ਸੱਚ ਜਾਣੀਐ ਇਕ ਚਿਤ ਹੈ ਲਿਵ ਲਾਵੈ ਕਾਮ ਕ੍ਰੋਧ ਵਸ ਕਰੈ ਪਵਨ ਉਡੰਤ ਨਾ ਧਾਵੈ ਨਿਰੰਕਾਰ ਕੈ ਵਸੈ ਦੀਸ ਹੁਕਮੁ ਬੁਝ ਬੀਚਾਰ ਪਾਵੇ ਕਲ ਮਾਹੀ ਰੂਪ ਕਰਤਾ ਪੁਰਖ ਸੋ ਜਾਣੈ ਜਿਨ ਕਿਛ ਕੀਓ ਗੁਰ ਮਿਲੇਉ ਸੋਈ ਪਿਖਾ ਕਹੈ ਸਹਿਜ ਰੰਗ ਦਰਸ਼ਨ ਦਿਉ ਰਹੈਉ ਸੰਤ ਹਉ ਟੋਲ ਸਾਧ ਬਹੁ ਤੇਰੇ ਡਿਠੇ ਸੰਨਿਆਸੀ ਤਪਸੀ ਅਹ ਮੁਖੋਂ ਏ ਪੰਡਤ ਮਿੱਠੇ ਵਰਸ ਏ ਕਹਾਂ ਫਿਰਿਓ ਕਿਨੈ ਨਾਹੋਂ ਪਰ ਚੋ ਲਾਇਓ ਕਹਤਿਆ ਹੈ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ ਹਰ ਨਾਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹੋ ਕਿਆ ਕਹੂੰ ਗੁਰਦਈਏ ਮਲਾਇਓ ਭਿਖਿਆ ਜਿਵ ਤੂੰ ਰਖੈ ਤਿਵ ਰਹੂ ਪਹਿਰੇ ਸਮਾਦ ਸਨਾਹ ਗਿਆਨ ਹੈ ਆਸਨ ਚੜਿਓ ਧਰਮ ਧਨਖ ਕਰ ਗਹਿਓ ਭਗਤ ਸੀਲਹਿ ਸਰ ਲੜਿਓ ਭੈ ਨਿਰਭਉ ਹਰ ਅਟਲ ਮਨ ਸ਼ਬਦ ਗੁਰ 니 ਜਾ ਗੱਡਿਓ ਕਾਮ ਕ੍ਰੋਧ ਲੋਭ ਮੋਹ ਅਪਤ ਪੰਜ ਦੂਤ ਵਿਖੰਡਿਓ ਭਲੋ ਪੂ ਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਬਰ ਗੁਰ ਅਮਰਦਾਸ ਸੱਚ ਸਲ ਭਣ ਕੈ ਦਲ ਜਿੱਤੋ ਏਵ ਜੁਧ ਕਰ ਕਨਹਰ ਬੂੰਦ ਬਸੋ ਰੋ ਮਾਵਲ ਕੁਸਮ ਬਸੰਤ ਗਨੰਤ ਨਾ ਆਵੇ ਰਬ ਸਸ ਕਿਰਨ ਉਦਰ ਸਾਗਿਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤਗੁਰ ਕੇ ਕਬ ਜਨ ਭਲ ਪੁਨਹ ਜੋ ਗਾਵੇ ਪੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੂੰ ਹੀ ਬਣ ਆਵੇ